ਭੁਲੱਥ ਦੇ ਪਿੰਡ ਬਰਿਆਰ ਵਿਖੇ ਪਿੰਡ ਦੇ ਲੋਕਾਂ ਨੇ ਪਹਿਲਕਦਮੀ ਕਰਦਿਆਂ ਪਿੰਡ ਦੇ ਲੋਕਾਂ ਦੀ ਹਾਜ਼ਰੀ ਵਿੱਚ ਸਰਬਸੰਮਤੀ ਨਾਲ ਸਰਪੰਚ ਸਮੇਤ ਸੱਤ ਮੈਂਬਰਾਂ ਦੀ ਪੰਚਾਇਤ ਚੁਣੀ, ਜਿਸ ਵਿੱਚ ਤਿੰਨ ਮਹਿਲਾਵਾਂ ਵੀ ਸ਼ਾਮਿਲ ਹਨ। ਇਸ ਮੌਕੇ ਲੋਕਾਂ ਨੇ ਪਿੰਡ ਦੇ ਹੀ ਲੰਬਰਦਾਰ ਵਜੋਂ ਜਾਣੇ ਜਾਂਦੇ ਪਿੰਡ ਦੇ ਆਗੂ ਸਤਪਾਲ ਸਿੰਘ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ, ਜਦਕਿ ਸੱਤ ਹੋਰ ਮੈਂਬਰਾਂ ਨੂੰ ਪੰਚਾਇਤ ਮੈਂਬਰ ਵਜੋਂ ਚੁਣਿਆ ਗਿਆ। ਉਪਰੰਤ ਪਿੰਡ ਵਾਸੀਆਂ ਵੱਲੋਂ ਚੁਣੇ ਗਏ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਭੁਲੱਥ ਤੋਂ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਦੋ ਹਜ਼ਾਰ ਚੌਵੀ ਦੀ ਸਰਬਸੰਮਤੀ ਨਾਲ ਪਿੰਡ ਦੀ ਸਾਧ ਸੰਗਤ ਨੇ ਸਾ- ਮੈਨੂੰ ਸਰਪੰਚ ਚੁਣਿਆ ਹੈ। ਮੈਂ ਆਪਣੀਆਂ ਡਿਊਟੀਆਂ ਜਿਹੜੀਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ, ਜਿਸ ਤਰ੍ਹਾਂ ਸਾਡੀ ਅਰਦਾਸ ਕਰਕੇ ਪੂਰੀ ਪੰਚਾਇਤ ਚੁਣੀ ਗਈ ਹੈ। ਪਿੰਡ ਬਰਿਆਰ, ਜ਼ਿਲ੍ਹਾ ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ। ਅੱਜ ਸਾਡੇ ਪਿੰਡ ਦੇ ਵਿੱਚ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਤ- ਸਰਦਾਰ ਸਤਪਾਲ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ। ਬਾਕੀ ਸੱਤ ਮੈਂਬਰ ਚੁਣੇ ਗਏ ਹਨ, ਜਿਹਦੇ ਵਿੱਚ ਦੋ ਲੇਡੀਜ਼ ਹੈ, ਪੰਜ ਜੈਂਟ ਨੇ। ਅਸੀਂ ਗੁਰਦੁਆਰਾ ਸਾਹਿਬ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ।
ਭਾਜੀ, ਕਿਸ ਤਰ੍ਹਾਂ ਮਨ 'ਚ ਖਿਆਲ ਹੈ ਕਿ ਪਿੰਡ ਦੀ ਸਰਬਸੰਮਤੀ ਕੀਤੀ ਜਾਵੇ ਤੇ ਤਾਂ ਜੋ
ਇਹ ਸਾਰੀ ਪਿੰਡ ਦੀ ਸਾਧ ਸੰਗਤ ਨੇ ਮਿਲ ਕੇ ਸਰਬਸੰਮਤੀ ਕੀਤੀ ਹੈ।
ਕਿਹੋ ਜਿਹੀ ਸੋਚ ਅਪਣਾਓਗੇ ਬਤੌਰ ਸਰਪੰਚ ਜ਼ਿੰਮੇਵਾਰੀ?
ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ, ਸਾਰੇ ਮੇਰੇ ਪੰਚ, ਸਾਰੀ ਪਿੰਡ ਦੀ ਸੰਗਤ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ। ਕੋਈ ਵੀ ਕਾਰਜ ਕਰਨਾ, ਪਹਿਲਾਂ ਮਤਾ ਪਾਸ ਕੀਤਾ ਜਾਏਗਾ, ਉਹਦੇ ਬਾਅਦ ਚ ਕਾਰਜ ਕੀਤਾ ਜਾਏਗਾ।
ਜੇਕਰ ਪਿੰਡ ਦੀ ਨੁਹਾਰ ਦੇਖੀ ਜਾਏ ਤਾਂ ਪਿੰਡ ਦੀ ਨੁਹਾਰ ਤਾਂ ਪਹਿਲਾਂ ਹੀ ਬੜੀ ਵਧੀਆ ਹੋਈ।
ਹਾਂ, ਨੌਜਵਾਨ ਸਾਡੇ ਪਿੰਡ ਦੀ ਜਿਹੜੀ ਨੌਜਵਾਨ ਸਭਾ ਹੈ, ਸਭ ਤੋਂ ਵਧੀਆ ਵਧੀਆ ਕੰਮ ਕਰਦੇ ਨੇ। ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਆ ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ, ਕਿਉਂਕਿ ਬਹੁਤ ਪੈਸਾ
ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ, ਜਿਹਦੇ 'ਚ ਸਾਨੂੰ ਗੌਰਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ। ਇੱਕ ਤੇ ਪੰਜ ਲੱਖ ਰੁਪਇਆ ਦਿੰਦੇ ਨੇ ਕਾਰ ਕੰਮ ਕਰਨ ਵਾਸਤੇ, ਦੂਸਰਾ ਸਟੇਡੀਅਮ, ਉਹਦੇ ਬਾਅਦ ਚ ਗਰਾਊਂਡ, ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ। ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ। ਸਰਬਸੰਮਤੀ ਨਾਲ ਜਿਸ ਪਿੰਡ ਵਿੱਚ ਪੰਚਾਇਤ ਬਣਦੀ ਹੈ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਬਣਾਉਣੀ ਚਾਹੀਦੀ ਹੈ।